ਉਪਰਾਲਾ ਕੀਤਾ ਗਿਆ ਇੱਕ ਸਮਾਜ ਸੇਵੀ ਸੰਸਥਾ ਦੁਆਰਾ, ਜਿਹੜਾ ਹੈਗਾ ਸਰਕਾਰ ਨਾਲ ਟਾਈ ਅਪ ਕਰਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਅ, ਜਿਹੜਾ ਛ- ਛਾਤੀ ਦਾ ਕੈਂਸਰ ਆ, ਉਹਦੇ ਜਿਹੜੇ ਟੈਸਟ ਕੀਤੇ ਜਾ ਰਹੇ ਨੇ, ਫ੍ਰੀ ਆਫ ਕਾਸਟ ਕੀਤੇ ਜਾ ਰਹੇ ਨੇ ਤੇ ਔਰਤਾਂ ਨੂੰ ਕੈਂਸਰ ਸੰਬੰਧੀ ਜਿਹੜਾ ਹੈਗਾ ਜਾਗਰੂਕ ਕੀਤਾ ਜਾ ਰਿਹਾ ਹੈ। ਸੰਸਥਾ ਦੇ ਆਗੂ ਮੌਜੂਦਾ, ਪਹਿਲਾਂ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ, ਕੀ ਹੈ ਤੁਹਾਡਾ ਇਹ ਪ੍ਰੋਜੈਕਟ?
ਮੇਰਾ ਨਾਮ ਪ੍ਰਾਂਜਲ ਹੈ, ਮੈਂ ਬਠਿੰਡਾ ਤੋਂ ਹਾਂ, ਟੈਕਨੀਸ਼ੀਅਨ, ਬ੍ਰੈਸਟ ਕੈਂਸਰ ਡਿਪਾਰਟਮੈਂਟ 'ਚ ਮੈਂ ਟੈਕਨੀਸ਼ੀਅਨ ਹਾਂ। ਅਸੀਂ ਨੀਰਾਮਈ ਕੰਪਨੀ ਤੋਂ ਹੈਗੇ ਹਾਂ, ਸਵਸਥ ਕੰਪਨੀ ਤੋਂ। ਇਹ ਸਰਕਾਰ ਵੱਲੋਂ ਬਹੁਤ ਵਧੀਆ ਸਕੀਮ ਸ਼ੁਰੂ ਕੀਤੀ ਗਈ ਹੈ। ਇਹ ਏਆਈ ਇੱਕ ਟੈਕਨੀਕ ਹੈ, ਥਰਮਲ ਕੈਮਰਾ ਹੈਗਾ, ਇਹਦੇ ਨਾਲ ਨਾਲ ਦੀ ਨਾਲ ਤੁਸੀਂ ਐਂ ਕਹਿ ਸਕਦੇ ਹੋ ਕੈਂਸਰ ਨੂੰ ਐਨਾਲਾਈਜ਼ ਕਰਵਾ ਸਕਦੇ ਹੋ। ਬਹੁਤ ਜਲਦੀ ਇਹਦਾ ਰਿਜ਼ਲਟ ਆ ਜਾਂਦਾ ਹੈਗਾ।
ਮੈਮ, ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਇਹ ਟੈਸਟ ਕਰ ਰਹੇ ਹੋ, ਕਿਹੜੇ ਕਿਹੜੇ ਦੇ ਨਾਲ ਟੈਸਟ ਹੁੰਦੇ ਆ ਤੇ ਇਹਦਾ ਕੰਮ ਕਰਨ ਦਾ ਤਰੀਕਾ ਕੀ ਹੈ?
ਇਹਦਾ ਬਹੁਤ ਜਲਦੀ ਮੰਨ ਲਓ ਤੁਸੀਂ ਰਿਜ਼ਲਟ ਹੈ, ਅਗਰ ਛਾਤੀ 'ਚ ਕਿਸੇ ਵੀ ਤਰੀਕੇ ਦੀ ਗੰਢ ਮਹਿਸੂਸ ਹੁੰਦੀ ਹੈ ਜਾਂ ਕਿਸੇ ਵੀ ਤਰੀਕੇ ਦਾ ਦਰਦ ਹੈਗਾ, ਤੁਹਾਨੂੰ ਫੀਲ ਹੁੰਦਾ, ਮੋਸਟਲੀ ਅੱਜ ਕੱਲ੍ਹ ਦੇਖਿਆ ਜਾਵੇ ਬ੍ਰੈਸਟ ਕੈਂਸਰ ਦੇ ਬਹੁਤ ਸਾਰੇ ਸਿੰਪਟਮਸ ਕਈ ਲੋਕਾਂ ਨੂੰ ਪਤਾ ਹੀ ਹੈ ਨਹੀਂ ਗੇ, ਜਾਂ ਕਹਿ ਲਓ ਪਾਣੀ ਰਸਦਾ ਹੈਗਾ, ਕਿਸੇ ਵੀ ਤਰੀਕੇ ਦੀ ਦਿੱਕਤ ਹੈ ਤਾਂ ਉਹ ਉਹ ਕਰਵਾ ਸਕਦਾ। ਇਹਦੀ ਮੈਕਸੀਮਮ ਇੱਕ ਏਜ ਰੱਖੀ ਗਈ ਹੈ ਤੀਹ ਤੋਂ ਅੱਸੀ ਸਾਲ ਤੱਕ। ਜ਼ਿਆਦਾ ਕਹਿ ਲਓ ਮੈਰਿਡ ਲੇਡੀਜ਼ 'ਚ ਜ਼ਿਆਦਾ ਪਾਇਆ ਜਾ ਰਿਹਾ ਜਾਂ ਜਿਨ੍ਹਾਂ ਦੇ ਬੱਚੇ ਹੈਗੇ ਨੇ, ਤਾਂ ਕੋਈ ਵੀ ਆ ਕੇ ਕਰਵਾ ਸਕਦਾ। ਦਸ ਮਿੰਟ ਦਾ ਟੈਸਟ ਹੈਗਾ, ਨਾਲ ਦੀ ਨਾਲ ਇਹਦੇ ਬਹੁਤ ਜਲਦੀ ਐਨਾਲਾਈਜ਼ ਹੋ ਕੇ ਤੁਹਾਨੂੰ ਦਸ ਮਿੰਟ 'ਚ ਰਿਪੋਰਟ ਮਿਲ ਜੂਗੀ। ਤੁਸੀਂ ਕਰਵਾ ਸਕਦੇ ਹੋ, ਕੋਈ ਵੀ ਕਰਵਾ ਸਕਦਾ। ਇਹ ਬਹੁਤ ਕਈ ਥਾਵਾਂ 'ਤੇ ਹੁਣ ਸਾਡੇ ਪੰਜਾਬ 'ਚ ਕਹਿ ਲਓ ਕੈਂਪ ਲੱਗ ਰਹੇ ਨੇ। ਈਜ਼ੀ ਟੂ ਵੇ ਹੈ, ਤੁਸੀਂ ਆ ਕੇ ਕਰਵਾ ਸਕਦੇ ਹੋ। ਪ੍ਰੋ ਪ੍ਰੋਪਰ ਪ੍ਰਾਈਵੇਸੀ ਹੈਗੀ ਹੈ, ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ, ਬਿਲਕੁਲ ਪੇਨਲੈਸ ਹੈ। ਨਾ ਹੀ ਅਸੀਂ ਪੇਸ਼ੈਂਟ ਨੂੰ ਅੰਦਰ ਦੇਖਣਾ, ਪੇਸ਼ੈਂਟ ਨੇ ਖੁਦ ਬੈਠਣਾ, ਪੰਜ ਪਿਕਚਰਸ ਹੋਣਗੀਆਂ ਅਤੇ ਥਰਮਲ ਕੈਮਰਾ, ਐਵੇਂ ਵੀ ਨਹੀਂ ਵੀ ਤੁਸੀਂ ਕਹਿ ਲਓ ਬਿਲਕੁਲ ਸਕਿਨ ਦਿਸਦੀ ਆ ਪ੍ਰੋਪਰ। ਇਹਦੇ 'ਚ ਥਰਮਲ ਕੈਮਰੇ ਵਾਲੀ ਪਿਕਚਰਸ ਆਉਣਗੀਆਂ, ਨਾਲ ਦੀ ਨਾਲ ਦਸ ਮਿੰਟਾਂ 'ਚ ਰਿਪੋਰਟ ਆ ਜੂਗੀ।
ਮੈਮ, ਰਿਪੋਰਟ ਦਾ ਆਪਾਂ ਗੱਲ ਕਰੀਏ, ਰਿਪੋਰਟ ਕਿਸ ਤਰ੍ਹਾਂ ਦੀ ਆਉਂਦੀ ਹੈ ਕਿ ਉਹ ਉਹ ਕੋਈ ਸੋਫਟਵੇਅਰ ਤੁਹਾਨੂੰ ਕੰਪਨੀ ਵੱਲੋਂ ਪ੍ਰੋਵਾਈਡ ਕਰਾਇਆ ਗਿਆ?
ਹਾਂਜੀ, ਇਹ ਸਾਡਾ ਸੋਫਟਵੇਅਰ ਹੈਗਾ, ਨੀਰਾਮਈ ਕੰਪਨੀ ਨੇ ਹੀ ਇੱਕ ਸੋਫਟਵੇਅਰ ਜੋ ਵੀ ਡਿਵਲਪ ਕੀਤਾ ਹੈਗਾ। ਉਹਦੇ 'ਚ ਨਾਲ ਦੀ ਨਾਲ ਕੀ ਕਹਿ ਲਓ ਸਾਡੀ ਪਿਕਚਰਸ ਐਨਾਲਾਈਜ਼ ਹੁੰਦੀ ਹੈ, ਨਾਲ ਦੀ ਨਾਲ ਅਸੀਂ ਉਹਨਾਂ ਦੀ ਡਿਟੇਲਸ ਪ੍ਰੋਪਰ ਰੱਖੀ ਜਾਂਦੀ ਹੈ ਵੀ ਕਿੱਥੋਂ ਪੇਸ਼ੈਂਟ ਆ ਰਿਹਾ, ਸਾਰੀ ਉਹਨਾਂ ਦੀ ਪਹਿਲਾਂ ਦੀ ਵੀ ਅਗਰ ਕੋਈ ਸਰਜਰੀ ਹੋਈ ਹੈ ਜਾਂ ਅੱਗੇ ਕੋਈ ਦਿੱਕਤ ਹੈਗੀ ਹੈ, ਉਹਨਾਂ ਨੂੰ ਫੀਲ ਹੁੰਦਾ, ਤਾਂ ਉਹ ਸਾਰਾ ਕੁਛ ਡਿਟੇਲਸ ਫਿਲ ਕੀਤੀ ਜਾਂਦੀ ਨਾਲ ਦੀ ਨਾਲ ਉਹਨਾਂ ਨੂੰ ਰਿਪੋਰਟ ਸੈਂਡ ਕੀਤੀ ਜਾਂਦੀ ਹੈ। ਅਸੀਂ ਥਰਮਲ ਕੈਮਰਾ ਤੋਂ ਹੀ ਉਹ ਕਰਵਾ ਕੇ ਉਹਨਾਂ ਨੂੰ ਰਿਪੋਰਟ ਦੇ ਰਹੇ ਹਾਂ। ਨੋਰਮਲ ਅਗਰ ਬਾਈ ਚਾਂਸ ਸਾਨੂੰ ਲੱਗਦਾ ਵੀ ਕੋਈ ਪੋਜ਼ੀਟਿਵ ਕੇਸ ਹੈ, ਫਿਰ ਉਹਦੀ ਪ੍ਰੋਪਰ ਅਸੀਂ ਅੱਗੇ ਡਾਕਟਰ ਨੂੰ ਰੈਕਮੈਂਡ ਕਰਦੇ ਹਾਂ। ਨੈਵੀਗੇਟਰ ਜੋ ਹੈ ਸਾਡੇ, ਪੇਸ਼ੈਂਟ ਨੈਵੀਗੇਟਰ ਹੈ, ਅੱਗੇ ਪ੍ਰੋਪਰ ਉਹਨਾਂ ਨੂੰ ਗਾਈਡ ਕਰਦਾ ਕਿੱਦਾਂ ਜਾਣਾ ਹੈਗਾ ਡਾਕਟਰ ਕੋਲ, ਕੀ ਗੱਲਬਾਤ ਕਰਨੀ ਹੈ। ਡਾਕਟਰ ਨਾਲ ਖੁਦ ਜਾ ਕੇ ਉਹ ਗੱਲਬਾਤ ਕਰਦੇ ਨੇ ਪ੍ਰੋਪਰ, ਜੋ ਵੀ ਉਹਨਾਂ ਦੀ ਰਿਪੋਰਟ ਅੱਗੇ ਦੱਸ ਰਹੇ ਹੈ, ਮੈਮੋਗ੍ਰਾਫੀ ਹੋ ਗਿਆ ਜਾਂ ਕਹਿ ਲਓ ਜੋ ਵੀ ਹੈਗਾ, ਉਹ ਅੱਗੇ ਡਾਕਟਰ ਨਾਲ ਗੱਲਬਾਤ ਕਰਕੇ ਸਾਰੀ ਡਿਟੇਲਸ ਉੱਤੇ ਵੀ ਸੈਂਡ ਕਰ ਰਹੇ ਆ ਸਾਡੀ ਸਾਰੀ ਕੰਪਨੀ ਨੂੰ। ਮਤਲਬ ਐਂਡ ਤੀਕਰ, ਜਦੋਂ ਤੀਕਰ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਨਹੀਂ ਹੋ ਜਾਂਦਾ, ਜਿਨ੍ਹਾਂ ਦਾ ਪੋਜ਼ੀਟਿਵ ਕੇਸ ਹੈ, ਉਹਨਾਂ ਨੂੰ ਅਸੀਂ ਕੰਟੀਨਿਊ ਹੀ ਰੱਖਦੇ ਹਾਂ।
ਮੈਮ, ਗੱਲ ਕਰੀਏ, ਜਿਸ ਤਰ੍ਹਾਂ ਸ਼ੁਰੂ 'ਚ ਜ਼ਿਕਰ ਕੀਤਾ ਵੀ ਪਿੰਡਾਂ 'ਚ ਇਸ ਦਾ ਨਾਂ ਲੈਣ ਤੋਂ ਵੀ ਗੁਰੇਜ਼ ਕੀਤਾ ਜਾਂਦਾ, ਫਿਰ ਔਰਤਾਂ ਨੂੰ ਜਾਗਰੂਕ ਕਿਸ ਤਰ੍ਹਾਂ ਕਰ ਰਹੇ ਹੋ ਇਸ ਟੈਸਟ ਕਰਾਉਣ ਲਈ?
ਵੈਸੇ ਤਾਂ ਸਾਡੇ ਨਾਲ ਜਿਹੜੇ ਆਸੇ ਪਾਸੇ ਦੇ ਏਰੀਏ ਕਾਫੀ ਸਪੋਰਟ ਕਰ ਰਹੇ ਨੇ, ਹੋਸਪਿਟਲ ਦੇ ਐਸ ਐਮ ਓ ਹੋ ਗਏ, ਆਸ਼ਾ ਵਰਕਰਸ ਹੋ ਗਈਆਂ, ਉਹ ਸਾਡੇ ਨਾਲ ਕਾਫੀ ਸਪੋਰਟ ਕਰ ਰਹੀਆਂ ਨੇ ਇਸ ਚੀਜ਼ ਨੂੰ। ਅਸੀਂ ਉਹਨਾਂ ਦਾ ਇੱਥੋਂ ਤੀਕਰ ਕਿ ਆਪਦੇ ਸਟਾਫ ਦਾ ਵੀ ਸਾਰਿਆਂ ਦਾ ਟੈਸਟ ਕੀਤਾ, ਉਹਨਾਂ ਨੂੰ ਦੱਸਿਆ ਗਿਆ ਵੀ ਅਵੇਅਰ ਕੀਤਾ ਗਿਆ ਵੀ ਕਿੰਨਾ ਈਜ਼ੀ ਹੈਗਾ ਇਹ ਟੈਸਟ ਕਰਵਾਉਣਾ, ਇਹਦੇ 'ਚ ਕੁਛ ਵੀ ਡਰ ਨਹੀਂ ਹੈਗਾ। ਔਰਤਾਂ ਹੁਣ ਜਿਹੜੀਆਂ ਕਰਵਾ ਗਈਆਂ, ਉਹ ਅੱਗੇ ਵੀ ਆਪਣੇ ਦੱਸ ਰਹੀਆਂ, ਜਿਹੜੀ ਆਸ਼ਾ ਵਰਕਰਸ ਹੈਗੀਆਂ, ਜਿੰਨੇ ਪੇਸ਼ੈਂਟ ਹੈ, ਪ੍ਰੈਗਨੈਂਟ ਲੇਡੀਜ਼ ਵੀ ਕਰਵਾ ਸਕਦੀ ਹੈ। ਕੋਈ ਰੇਡੀਏਸ਼ਨ ਨਹੀਂ, ਕੋਈ ਦਿੱਕਤ ਨਹੀਂ ਇਹਦੇ 'ਚ, ਕੋਈ ਵੀ ਇੱਦਾਂ ਦੀ ਰੇਜ਼ ਨਹੀਂ ਪੈਣੀ ਬਾਡੀ 'ਤੇ ਜਿਹਦੇ ਨਾਲ ਕਹਿ ਲਓ ਵੀ ਤੁਹਾਡੀ ਬਾਡੀ ਨੂੰ ਕੋਈ ਸਾਈਡ ਇਫੈਕਟ ਹੋਊਗਾ।
ਮੈਮ, ਗੱਲ ਕਰੀਏ ਕਿ ਕੀ ਹੁਣ ਤੱਕ ਨਤੀਜੇ ਤੁਹਾਡੇ ਸਾਹਮਣੇ ਆਏ ਨੇ, ਇਸ ਇਲਾਕੇ ਦੇ ਵਿੱਚ ਕਿੰਨਾ ਕੁ ਤੁਹਾਨੂੰ ਕੈਂਸਰ ਦੇਖਣ ਨੂੰ ਮਿਲਿਆ ਹੈਗਾ ਔਰ ਪੰਜਾਬ 'ਚ ਕਿਹੜੀ ਕਿਹੜੀ ਜਗ੍ਹਾ ਤੁਹਾਡੇ ਵੱਲੋਂ ਇਹ ਇਸ ਤਕਨੀਕ ਨਾਲ ਟੈਸਟ ਕੀਤੇ ਜਾ ਰਹੇ ਨੇ?
ਵੈਸੇ ਸਾਡੇ ਇਹ ਤਿੰਨ ਚਾਰ ਥਾਵਾਂ 'ਤੇ ਹੋਰ ਵੀ ਲੱਗੇ ਹੋਏ ਆ, ਅੰਮ੍ਰਿਤਸਰ ਹੋ ਗਿਆ, ਪਟਿਆਲਾ ਹੋ ਗਿਆ, ਖੰਨਾ ਹੋ ਗਿਆ, ਬਠਿੰਡਾ ਹੋ ਗਿਆ, ਹੋਰ ਵੀ ਕਈ ਥਾਵਾਂ 'ਤੇ ਇਹ ਮਸ਼ੀਨਾਂ ਆਈਆਂ ਨੇ ਅਤੇ ਪੂਰਾ ਐਨਾਲਾਈਜ਼ ਕੀਤਾ ਜਾ ਰਿਹਾ ਪ੍ਰੋਪਰ। ਜੇ ਦੇਖਿਆ ਜਾਵੇ ਹੁਣ ਤੀਕਰ ਦੀ ਰਿਪੋਰਟ, ਸਭ ਤੋਂ ਜ਼ਿਆਦਾ ਬਠਿੰਡੇ ਸਾਡੇ ਰੈੱਡ ਕੇਸ ਪੋਜ਼ੀਟਿਵ ਨੇ, ਕਿਉਂਕਿ ਉਹ ਰੀਜ਼ਨ ਹੋ ਸਕਦੇ ਨੇ, ਕਈ ਰੀਜ਼ਨ ਨੇ, ਜਿਵੇਂ ਕਹਿ ਲਓ ਪਾਣੀ ਹੈ, ਜੋ ਵੀ ਪੋਲਿਊਸ਼ਨ ਹੈ, ਉਹਦੇ ਕਰਕੇ ਜ਼ਿਆਦਾ ਇੱਥੇ ਰੈੱਡ ਕੇਸ ਪਾਏ ਜਾ ਰਹੇ ਨੇ।
ਮੈਮ, ਕਿ ਕਿਸੇ ਤਰ੍ਹਾਂ ਦੀ ਫੀਸ ਵੀ ਰੱਖੀ ਗਈ ਹੈ? ਕੀ ਕੀ ਫਾਰਮੈਲਿਟੀਆਂ ਜਿਹੜੀਆਂ ਤੁਹਾਡੇ ਤੋਂ ਜਿਹੜੇ ਟੈਸਟ ਕਰਾਉਣ ਆਏ ਗਏ ਲੋਕ ਨੇ ਉਹਨਾਂ ਤੋਂ ਲਈਆਂ ਜਾ ਰਹੀਆਂ?
ਨਹੀਂ, ਪ ਹਜੇ ਤੱਕ ਤਾਂ ਕੋਈ ਵੀ ਫੀਸ ਹੈ ਨਹੀਂ, ਕੋਈ ਇਹਨਾਂ ਨੂੰ ਪਰਚੀ ਕਟਾਉਣੀ ਨਹੀਂ ਪੈਂਦੀ, ਕੋਈ ਫੀਸ ਨਹੀਂ ਹੈਗੀ, ਫਰੀ ਆਫ ਕੋਸਟ ਹੈ ਬਿਲਕੁਲ। ਅਤੇ ਇੱਦਾਂ ਬਸ ਸਿਰਫ ਇੱਕ ਛੋਟੀ ਜਿਹੀ ਡਿਟੇਲਸ ਸਾਨੂੰ ਚਾਹੀਦੀਆਂ ਹੁੰਦੀਆਂ, ਉਹ ਵੀ ਤਾਂ ਅਗਰ ਬਾਏ ਚਾਂਸ ਕਿਸੇ ਦਾ ਪੋਜ਼ੀਟਿਵ ਕੇਸ ਆਉਂਦਾ ਤਾਂ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡ ਕਰ ਸਕੀਏ। ਹੋਰ ਇਹ ਹਜੇ ਤੀਕਰ ਦਾ ਕੋਈ ਵੀ ਇੱਦਾਂ ਕਹਿ ਲਓ ਵੀ ਕਿਸੇ ਨੂੰ ਔਖਾ ਕਰਨ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਕਈ ਪੇਸ਼ੈਂਟ ਨੋਰਮਲੀ ਨੇ, ਪਿੰਡਾਂ ਵਾਲੇ ਨੇ, ਉਹ ਜ਼ਿਆਦਾ ਇੰਨੀ ਖੇਚਲ ਨਹੀਂ ਕਰ ਸਕਦੇ। ਸੋ ਇਹ ਇੰਨਾ ਅੱਛਾ ਸਟਾਰਟ ਕੀਤਾ ਗਿਆ ਏ ਆਈ ਕ ਮਤਲਬ ਐਂ ਕਹਿ ਲਓ ਟੈਕਨੀਕ ਹੈ ਸਰਕਾਰ ਨੇ, ਬਹੁਤ ਅੱਛਾ, ਕੋਈ ਵੀ ਕਰਵਾ ਸਕਦਾ ਈਜ਼ੀਲੀ।
ਸੋ ਇਹ ਮੈਮ ਨੇ ਜਿਨ੍ਹਾਂ ਵੱਲੋਂ ਇਹ ਪ੍ਰੋਜੈਕਟ ਇੱਥੇ ਜਿਹੜਾ ਹੈਗਾ ਦੇਖ ਰੇਖ ਇਹਨਾਂ ਦੀ ਕੀਤੀ ਜਾ ਰਹੀ ਹੈ, ਟੈਸਟ ਕੀਤੇ ਜਾ ਰਹੇ ਨੇ ਲੋਕਾਂ ਦੇ, ਤੇ ਖਾਸ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ ਬਠਿੰਡਾ ਇਸ ਟਾਈਮ ਸਭ ਤੋਂ ਵੱਧ ਕੇਸ ਜਿਹੜੇ ਹੈਗੇ ਆ ਦੇਖਣ ਨੂੰ ਮਿਲ ਰਹੇ ਨੇ ਕੈਂਸਰ ਦੇ। ਗੱਲਬਾਤ ਕਰਾਂਗੇ, ਸਾਡੇ ਨਾਲ ਪੇਸ਼ੈਂਟ ਵੀ ਮੌਜੂਦ ਹੈ। ਮੈਮ, ਕੀ ਨਾਮ ਹੈ ਤੁਹਾਡਾ, ਕੀ ਟੈਸਟ ਕਰਵਾ ਲਿਆ ਤੁਸੀਂ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ ਅਤੇ ਮੈਂ ਟੈਸਟ ਕਰਵਾ ਲਿਆ।
ਹਾਂਜੀ, ਵੈਸੇ ਆਪਣੇ ਕਹਿੰਦੇ ਪਿੰਡਾਂ 'ਚ ਗੁਰੇਜ਼ ਕਰਦੇ ਆ ਇਹਦਾ ਨਾਂ ਲੈਣ ਤੋਂ ਵੀ, ਪਹਿਲਾਂ ਡਰ ਨਹੀਂ ਸੀਗਾ?
ਹਾਂਜੀ। ਹਾਂਜੀ। ਬਹੁਤ ਜ਼ਿਆਦਾ ਸੀ ਡਰ।
ਅੱਛਾ।
ਹਾਂਜੀ, ਫਿਰ ਮੈਮ ਨੇ ਦੱਸਿਆ ਵੀ ਇਹਦੇ 'ਚ ਕੋਈ ਉਹ ਨਹੀਂ ਗਾ ਵੀ ਕੋਈ ਚੀਰ ਫਾੜ ਵਾਲਾ ਕੋਈ ਚੀਜ਼ ਨਹੀਂ, ਕੋਈ ਸੂਈ ਨਹੀਂ, ਕੁਛ ਨਹੀਂ, ਸਿੰਪਲ ਤੁਹਾਡਾ ਇੱਕ ਟੈਸਟ ਹੋਊਗਾ, ਅੰਦਰ ਹੀ ਪਰਦੇ 'ਚ ਹੋਊਗਾ, ਕੋਈ ਘਬਰਾਉਣ ਵਾਲੀ ਲੋੜ ਨਹੀਂ।
ਠੀਕ ਹੈ।
ਸਾਡੀ ਕਾਉਂਸਲਿੰਗ ਮੈਡਮ ਨੇ ਵਧੀਆ ਕੀਤੀ, ਅਸੀਂ ਇਸ ਟੈਸਟ ਕਰਵਾ ਲਿਆ ਜੀ।
ਫਿਰ ਕਿਸੇ ਤਰ੍ਹਾਂ ਦੀ ਫੀਸ ਲਈ?
ਨਹੀਂ ਜੀ, ਕੋਈ ਫੀਸ ਨਹੀਂ।
ਅੱਛਾ, ਫਿਰ ਆਪਾਂ ਗੱਲ ਕਰੀਏ, ਤੁਹਾਡੇ ਹੁਣ ਪਿੰਡਾਂ 'ਚ ਹੋਰ ਵੀ ਨਾਲ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਗਾਈਡ ਕਰ ਰਹੇ ਹੋ?
ਹਾਂਜੀ।
ਕੋਈ ਆਪਣੀ ਬੈਲਟ ਦੇ ਵਿੱਚ ਕੈਂਸਰ ਬਹੁਤ ਦੇਖਣ ਨੂੰ ਮਿਲ ਰਿਹਾ।
ਹਾਂਜੀ, ਅਸੀਂ ਨਾਲ ਦਿਆਂ ਨੂੰ ਵੀ ਦੱਸ ਰਹੇ ਹਾਂ ਵੀ ਗੋਨਿਆਣੇ ਆਪਣੇ ਫ੍ਰੀ ਟੈਸਟ ਹੋ ਰਿਹਾ ਇਹ ਛਾਤੀ ਦੇ ਕੈਂਸਰ ਦਾ, ਵੀ ਤੁਸੀਂ ਵੀ ਵੱਧ ਤੋਂ ਵੱਧ ਕਰਵਾਓ।
ਠੀਕ ਠੀਕ ਹੈ।
ਹਾਂਜੀ।
ਤੁਸੀਂ ਵੀ ਟੈਸਟ ਕਰਵਾਉਣ ਆਏ ਹੋ ਜੀ?
ਹਾਂਜੀ ਹਾਂਜੀ।
ਠੀਕ ਹੈ। ਕਿਸ ਤਰ੍ਹਾਂ ਦਾ ਗਾਈਡ ਕੀਤਾ ਗਿਆ, ਕੀ ਕੀ ਤ- ਤੁਹਾਨੂੰ ਦੱਸਿਆ ਗਿਆ ਕਿ, ਅ, ਜਦੋਂ ਤੁਸੀਂ ਟੈਸਟ ਕਰਾਉਣਾ ਹੈ?
ਇਸ ਤਰ੍ਹਾਂ ਵੀ ਮੈਡਮ ਨੇ ਇਹ ਗਾਈਡ ਕੀਤਾ ਸਾਨੂੰ ਵੀ ਬਹੁਤ ਵਧੀਆ ਇਹ ਟੈਸਟ ਹੈ, ਇਹਦੇ ਵਿੱਚ ਕੋਈ ਸੂਈ ਨਹੀਂ ਲਾਈ ਜਾਂਦੀ, ਕੋਈ ਇਹਦੇ ਨਾਲ ਤਕਲੀਫ ਨਹੀਂ ਹੁੰਦੀ, ਕੋਈ ਦਰਦ ਨਹੀਂ ਹੁੰਦਾ ਜੀ, ਅਤੇ ਵੀ ਈਜ਼ਲੀ ਇਹ ਟੈਸਟ ਹੋ ਜਾਂਦਾ ਜੀ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ ਇਹਦੇ ਨਾਲ।
ਹੂੰ ਠੀਕ ਹੈ। ਤੇ ਆਪਣੇ ਤਾਂ ਜਿਵੇਂ ਮਾਹੌਲ ਬਣਿਆ ਹੋਇਆ, ਇੱਕ ਡਰ ਦਾ ਮਾਹੌਲ ਬਣਿਆ ਹੋਇਆ, ਪਹਿਲਾਂ ਡਰ ਨਹੀਂ ਲੱਗਿਆ ਤੁਹਾਨੂੰ?
ਹਾਂਜੀ, ਪਹਿਲਾਂ ਲੱਗਦਾ ਸੀ ਜੀ ਡਰ, ਵੀ ਐਂ ਸੀ ਵੀ ਪਤਾ ਨਹੀਂ ਇਹਦੇ 'ਚ ਕਿਵੇਂ ਟੈਸਟ ਕਰਨਗੇ, ਕੋਈ ਤਕਲੀਫ ਹੋਊ ਜਾਂ ਦਰਦ ਹੋਊਗਾ ਜਾਂ ਸੂਈ ਲਾਉਣਗੇ ਜੀ, ਪਰ ਇਹਦੇ ਨਾਲ ਕੋਈ ਡਰ ਨਹੀਂ ਲੱਗਦਾ ਜੀ, ਵੀ ਈਜ਼ਲੀ ਇਹ ਟੈਸਟ ਹੋ ਜਾਂਦਾ ਜੀ।
ਅੱਛਾ।
ਸਕਰੀਨਿੰਗ ਏਆਈ ਦੇ ਤਰੀਕੇ ਨਾਲ ਸਟਾਰਟ ਹੋਈ ਹੈ ਤੇ ਫਸਟ ਆਫ it's kind ਹੈ। ਪੰਜਾਬ ਵਿੱਚ ਬਹੁਤ ਥੋੜ੍ਹੀ ਜਗ੍ਹਾ ਤੇ ਸ਼ੁਰੂ ਹੋਈ ਹੈ, ਬਠਿੰਡਾ 'ਚ ਗੋਨਿਆਣੇ ਸ਼ੁਰੂ ਹੋ ਰਹੀ ਹੈ। ਇਹਦੇ ਵਿੱਚ ਜਿਹੜਾ ਹੈ ਥਰਮਲ ਸਕਰੀਨਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਪ੍ਰੋਬ ਦੇ ਨਾਲ ਬ੍ਰੈਸਟ ਦੇ ਵਿੱਚ ਕੋਈ ਏਰੀਆ ਜਿੱਥੇ ਕੋਈ ਜਿਸ ਤਰ੍ਹਾਂ ਸਰਕੂਲੇਸ਼ਨ ਜਿੱਥੇ ਜ਼ਿਆਦਾ ਹੋਵੇ ਉਸ ਏਰੀਆ 'ਚ, ਉਹਨੂੰ ਸਸਪੈਕਟਡ ਏਰੀਆ ਮੰਨ ਕੇ ਤੇ ਫਿਰ ਉਸ ਨੂੰ ਅਸੀਂ ਫੋਲੋ ਅਪ ਦੇ ਉੱਤੇ ਰੱਖ। ਸਾਡੇ ਕੋਲ ਸੋਲਾਂ ਤਰੀਕ ਨੂੰ ਗੋਨਿਆਣੇ 'ਤੇ ਸਕਰੀਨਿੰਗ ਦਾ ਕੰਮ ਸ਼ੁਰੂ ਹੋਇਆ ਸੀ ਤੇ ਹੁਣ ਤੱਕ ਕੱਲ੍ਹ ਦੀ ਫਿਗਰ ਹੈ ਦੋ ਸੌ ਤੇਤੀ ਪੇਸ਼ੈਂਟਸ ਅਸੀਂ ਸਕਰੀਨ ਕਰ ਚੁੱਕੇ ਹਾਂ ਇਹਦੇ ਵਿੱਚ, ਤੇ ਉਹਨਾਂ ਚੋਂ ਦੋ ਕੇਸਿਸ ਜਿਹੜੇ ਨੇ ਜਿਨ੍ਹਾਂ 'ਚ ਥੋੜ੍ਹਾ ਡਾਊਟ ਹੋਇਆ ਕ੍ਰੀਏਟ, ਤੇ ਉਹਨੂੰ ਅਸੀਂ ਡਿਸਟ੍ਰਿਕਟ ਹਸਪਤਾਲ ਜੋ ਉੱਥੋਂ ਰੈਫਰ ਹੋ ਗਏ ਨੇ, ਉਹਨਾਂ ਦੀ ਮੈਮੋਗ੍ਰਾਫੀ ਕਰਕੇ ਫਰਦਰ ਫੋਲੋ ਅਪ ਲਿਆ ਗਿਆ।
ਸਰ, ਗੱਲ ਕਰੀਏ, ਪਹਿਲਾਂ ਮੈਮੋਗ੍ਰਾਫੀ ਨਾਲ ਕੀਤਾ ਜਾਂਦਾ ਸੀ, ਹੁਣ ਇਹ ਤਕਨੀਕ ਨਾਲ ਜਿਹੜਾ ਹੈਗਾ ਕਿੰਨਾ ਕੁ ਫਾਇਦਾ ਹੋਊਗਾ?
ਇਹਦੇ ਨਾਲ ਹਾਂ, ਇੱਕ ਸਕਰੀਨਿੰਗ ਟੈਕਨੀਕ ਹੈ, ਮਤਲਬ ਪੇਸ਼ੈਂਟ ਨੂੰ ਜਿਹੜਾ ਹੈ ਟੈਸਟ ਕਰਨ 'ਤੇ ਘੱਟ ਟਾਈਮ ਲੱਗਦਾ, ਥੋੜ੍ਹੀ ਦੇਰ 'ਚ ਹੀ ਜਿਹੜਾ ਹੈ ਸਕਰੀਨ ਕਰਕੇ, ਮਤਲਬ ਸਸਪੈਕਟਡ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਆਪਾਂ ਕੱਢ ਕੇ ਉਸ ਤੋਂ ਬਾਅਦ ਮੈਮੋਗ੍ਰਾਫੀ ਫਿਰ ਦੂਜੇ ਕੇਸਿਸ ਜਿਹੜੇ ਸਸਪੈਕਟਡ ਉਹਨੂੰ ਵੀ ਕਰ।
ਸਰ, ਕੋਈ ਸਾਈਡ ਇਫੈਕਟ ਹੈ?
ਇਹਦਾ ਕੋਈ ਸਾਈਡ ਇਫੈਕਟ ਨਹੀਂ।
ਹਾਂਜੀ। ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਲੋਕਾਂ ਨੂੰ ਬਹੁਤ ਘੱਟ ਇਸ ਤਕਨੀਕ ਬਾਰੇ ਜਾਣਕਾਰੀ।
ਲੋਕਾਂ ਨੂੰ ਅਸੀਂ ਆਪਣੇ ਵੱਲੋਂ ਆਈਈਸੀ ਐਕਟੀਵਿਟੀਜ਼ ਕਰਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੀ, ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਆ ਕੇ ਇਸ ਟੈਸਟ ਦਾ ਫਾਇਦਾ ਲਓ, ਤਾਂ ਕਿ ਜੇ ਕਿਸੇ ਨੂੰ ਕੋਈ ਖੁਦਾ ਨਾ ਖਾਸਤਾ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਅਰਲੀ ਸਟੇਜ ਦੇ ਉੱਤੇ ਡਿਟੈਕਟ ਹੋ ਕੇ ਉਹਦਾ ਟ੍ਰੀਟਮੈਂਟ ਹੋ ਸਕੇ।
ਇਹ ਸਰਕਾਰੀ ਸ਼ੁਰੂ ਕੀਤਾ ਹੈ ਜਾਂ ਕੋਈ ਪ੍ਰਾਈਵੇਟ ਸੰਸਥਾ ਜਿਹਨੂੰ ਇਹ ਦਿੱਤਾ ਹੈ?
ਨਹੀਂ, ਸਰਕਾਰੀ, ਸਰਕਾਰ ਵੱਲੋਂ।
ਸਰਕਾਰ ਵੱਲੋਂ ਸੋ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਭਾਵੇਂ ਸਰਕਾਰ ਤੇ ਸੰਸਥਾਵਾਂ ਇਹ ਉਪਰਾਲੇ ਕਰ ਰਹੇ ਨੇ, ਪਰ ਜਿੰਨਾ ਚਿਰ ਲੋਕ ਘਰਾਂ 'ਚੋਂ ਉੱਠ ਕੇ ਇਸ ਤਕਨੀਕ ਰਾਹੀਂ ਆਪਣਾ ਜਿਹੜਾ ਹੈਗਾ ਟੈਸਟ ਨਹੀਂ ਕਰਵਾਉਣਗੇ ਤਾਂ ਕੈਂਸਰ ਬਾਰੇ ਪਤਾ ਨਹੀਂ ਲੱਗਣਾ, ਤੇ ਅਖੀਰ ਕਈ ਵਾਰ ਇਹੋ ਜਿਹੇ ਹਾਲਾਤ ਹੁੰਦੇ ਆ ਵੀ ਆਖਰੀ ਸਟੇਜ ਤੇ ਜਾ ਕੇ ਲੋਕਾਂ ਨੂੰ ਕੈਂਸਰ ਦਾ ਪਤਾ ਲੱਗਦਾ।
ਹਾਂਜੀ।
ਸੋ ਲੋਕਾਂ ਨੂੰ ਵੀ ਇਸ ਤਕਨੀਕ ਬਾਰੇ ਜਾਣਕਾਰੀ ਲੈਣ ਲਈ ਹਸਪੀਟਲ ਆਉਣਾ ਚਾਹੀਦਾ ਤੇ ਵੱਧ ਤੋਂ ਵੱਧ ਇਸ ਟੈਸਟ ਨੂੰ ਕਰਵਾਉਣਾ ਚਾਹੀਦਾ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।